ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਰਾਜਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਇੱਕ ਟੌਪ ਦੀ ਚੰਗੇ ਦੁੱਧ ਵਾਲੀ ਵੈੜ ਵਿਖਾ ਦੇਣੀ ਆ। ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਸੌ ਇਕਵੰਜਾ। ਚੰਗੀ ਵੈੜ ਆ ਦੋਸਤੋ, ਕੱਦ ਕਾਠ ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਆ, ਨਗੀਨਾ ਹੀ ਆ ਇੱਕ ਟੌਪ ਦਾ। ਆਪਣੇ ਚੈਨਲ ਤੇ ਪਹਿਲੀ ਵਾਰ ਇਦਾਂ ਦੀ ਵੀਡੀਓ ਵੈੜ ਦੀ ਪਹਿਲੀ ਵਾਰ ਵੀਡੀਓ ਪਾ ਰਹੇ ਆ ਇਦਾਂ ਦੀ, ਕਿਉਂਕਿ ਦੋਸਤੋ ਬਹੁਤ ਚਮਕ ਚੁੰਕ ਵਾਲੀ ਆ, ਕੱਦ ਕਾਠ ਬਾਕੀ ਮੂੰਹ ਮੱਥਾ ਦੇਖ ਸਕਦੇ ਆ, ਚੰਗੀ ਵੈੜ ਆ। ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ, ਕਰਦੇ ਬਾਈ ਨਾਲ ਗੱਲ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ।
ਸਤਿ ਸ੍ਰੀ ਅਕਾਲ ਜੀ। ਪ੍ਰਦੀਪ ਸਿੰਘ।
ਠੀਕ ਆ, ਜਿਹੜੀਆਂ ਆਪਾਂ ਉਹਦੇ ਇੱਕ ਵੈੜ ਦੀ ਸਟੋਰੀ ਪਾਈ ਸੀ, ਹੋ ਗਈ ਸੇਲ?
ਹਾਂ ਹਾਂ, ਉਹ ਪਿੰਡੋਂ ਹੀ ਲਈ ਸੀ ਉਹ ਵੀ। ਇਹ ਪਰ ਮੇਰੇ ਘਰ ਦੀ ਆ, ਮੇਰੀ ਤਿਆਰ ਕੀਤੀ ਹੈ। ਇਹ ਇੱਕ ਉਹ ਮੈਂ ਘਰ ਦੀ ਉਹ ਬੂਰੀ ਮੈਂ ਆ, ਉਹ ਵੀ ਸੇਲ ਕਰਨੀ, ਉਹਦੇ 'ਚ ਵੀ ਹਜੇ ਦਿਨ ਰਹਿੰਦੇ ਆ।
ਠੀਕ ਆ, ਉਹ ਉਹ 'ਚ ਕਿੰਨਾ ਟਾਈਮ ਪਿਆ?
ਉਹਦੇ 'ਚ ਵੀ ਰਹਿ ਗਏ ਬਸ ਵੀਹ ਕੁ ਦਿਨ ਰਹਿ ਗਏ।
ਠੀਕ ਆ, ਠਾ ਦੇ। ਦੋਸਤੋ ਇਹਦੀ ਵੀ ਆਪਾਂ ਵੀਡੀਓ ਚੈਨਲ 'ਤੇ ਹੀ ਪਾਵਾਂਗੇ, ਮੱਝ ਦੀ ਵੀ, ਜਦੋਂ ਪੂਰੀ ਡਾਲਿਆਂ 'ਤੇ ਹੋ ਗਈ। ਇਹ ਵੀ ਚੰਗੇ ਦੁੱਧ ਵਾਲੀ, ਪੂਰੇ ਵੱਡੇ ਕੱਦ ਕਾਠ ਵਾਲੀ ਪੂਰੀ ਮੈਂ ਦੇਖ ਸਕਦੇ ਹਾਂ, ਥਣ ਹਵਾਨਾ। ਅਤੇ ਆਪਾਂ ਪਹਿਲਾਂ ਪ੍ਰੋਪਰ ਡਿਟੇਲ ਵੈੜ ਦੀ ਲੈ ਲੈਂਦੇ ਹਾਂ, ਉਦੋਂ ਬਾਅਦ 'ਚ ਮੈਂ ਬਾਰੇ ਵੀ ਗੱਲ ਕਰ ਲੈਂਦੇ ਬਾਈ ਨਾਲ। ਇਹਨੇ ਹੁਣ ਕਿੰਨਵਾਂ ਸੂਆ ਸੂਣਾ?
ਇਹਨੇ ਬਾਈ ਦੂਜਾ ਸੂਆ ਸੂਣਾ, ਪਰ ਪਰ ਇਹਨੇ ਜਾਣੀ ਕਿ ਦਿੱਤਾ ਛੱਬੀ ਕਿਲੋ, ਜਾਣੀ ਕਿ ਪੱਚੀ ਛੱਬੀ ਐਂ ਜਾਣੀ ਕਿ ਦਿੰਦੀ ਰਹੀ ਆ ਦੁੱਧ।
ਦੂਜਾ। ਇਹਨਾਂ ਦੁੱਧ ਚੋਇਆ ਵਾ ਆਪਣਾ, ਹਨਾ?
ਹਾਂ, ਚੋਇਆ ਵਾ। ਤੇ ਦੂਜੀ ਗੱਲ ਇਹ ਆ ਬਾਈ, ਮੈਂ ਜਾਣੀ ਕਿ ਬਣਾਈ ਵੀ ਵੱਡੀ ਹੋ ਕੇ ਪੂਰੀ, ਐ ਨਹੀਂ ਆ ਕਈ ਹੁੰਦੇ ਛੋਟੀ ਜੀ ਦੇ ਟੀਕਾ ਭਰਾ ਦਿੰਦੇ ਆ, ਉਹ ਪਸ਼ੂ ਦੁੱਧ ਤੇ ਨਹੀਂ ਆਉਂਦਾ ਗਾ।
ਠੀਕ ਆ। ਹਾਂ ਹਾਂ ਸਹੀ ਗੱਲ ਆ।
ਹਾਂ
ਅਤੇ ਇਹ ਦੰਦੋਂ ਤਾਂ ਰਲੀ ਹੋਊ ਫਿਰ, ਹਨਾ?
ਬਸ, ਹਾਂ ਛਿੱਗੀ ਹੋਵੇ ਬਸ ਇੱਥੇ ਜੇ ਹੋਣੇ ਜਾਂ ਦੰਦੋਂ ਰਲੀ ਹੋਊਗੀ ਬਸ। ਹਾਂ ਵੀ ਮੈਂ ਐਵੇਂ ਦੰਦ ਨਹੀਂ।
ਠੀਕ ਆ ਦੋਸਤੋ, ਪੂਰੇ ਇਹਦੇ ਇਹਦੇ ਬਰਾਬਰ ਖਣੀ ਕੱਦ, ਆਈਡੀਆ ਹੋ ਜੂ ਕੱਦ ਦਾ। ਦੇਖ ਸਕਦੇ ਹੋ ਦੋਸਤੋ, ਬਾਈ ਦਾ ਕੱਦ ਵੀ ਛੇ ਫੁੱਟ ਵਾਂਗੂ ਆ, ਮੋਢੇ ਦੇ ਬਰਾਬਰ ਜਾਂਦੀ ਆ। ਚੰਗੇ ਕੱਦ ਕਾਠ ਵਾਲੀ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ, ਚਮਕ ਵਾਲੀ ਵੈੜ ਆ ਦੋਸਤੋ।
ਬਾਕੀ ਸੀਲ ਠੰਡੀ ਇੰਨੀ ਆ, ਜਿਵੇਂ ਮਰਜੀ ਜਿਵੇਂ ਮਰਜੀ ਐਂ ਬਹਿ ਜੇ ਥੱਲੇ।
ਠੀਕ ਆ,
ਥਣ ਵੀ ਬਹੁਤ ਸੋਹਣਾ ਪਸਮਾ ਕੇ ਥਾਣੇ ਨੇ, ਜਦੋਂ ਉਹ ਬਣ ਗਈ ਫੁੱਲ ਐਂ ਕੱਢੂਗੀ ਥਣ ਵੀ।
ਠੀਕ, ਹਾਂ ਹਾਂ ਠੀਕ ਆ,
ਬਾਕੀ ਉਹ ਵੀ ਸਿਆਣੀ ਇੰਨੀ ਆ, ਜਾਣੀ ਕਿ ਬਹੁਤ ਜ਼ਿਆਦਾ ਉਵੇਂ ਆਮ ਵਹਿੜਾਂ ਵਰਗੀ ਨਹੀਂ ਗੀ।
ਹਾਂ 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 ਠੀਕ ਆ। ਤੋਰ ਲਗੇ ਦਿਨ ਇਹਦੇ ਆਪਾਂ ਕਿੰਨੀ ਤਰੀਕ ਨੂੰ ਦਿਨ ਪੂਰੇ ਆ?
ਹਾਂ, ਇਹਦੇ ਚੌਵੀ ਤਰੀਕ ਨੂੰ ਦਿਨ ਪੂਰੇ ਆ।
ਚੌਵੀ ਨੂੰ।
ਹਾਂਜੀ,
ਦੋਸਤੋ ਅੱਜ ਤਰੀਕ ਹੋ ਗਈ ਸੱਤ, ਸੱਤ ਕਿ ਅੱਠ, ਸੱਤ, ਸੱਤ ਤਰੀਕ ਆ ਦੋਸਤੋ। ਵੇਖ ਸਕਦੇ ਹਵਾਨਾ, ਸੋਹਣਾ ਹਵਾਨਾ ਕੱਢੂਗੀ ਦੋਸਤੋ, ਕੱਢੂ ਮਗਰ ਨੂੰ। ਹਵਾਨੇ ਦੇ ਵਿੱਚ ਵਲ ਢਿੱਲਾਂ ਕਾਫੀ ਪਈਆਂ, ਵੈੜ ਦੋਸਤੋ ਜਵਾਨੀ ਚ ਖਿੱਚਾ ਧੂਈ ਕਰਦੀ ਆ, ਦੇਖ ਸਕਦੇ ਆ। ਕੱਚੀ ਆ ਬਾਈ ਤਾਂ ਆਂਦਾ ਸੀ ਰੁਕ ਜਗੇ, ਮੈਂ ਕਿਹਾ ਵੀ ਦਰਸ਼ਕਾਂ ਨੂੰ ਵਿਖਾ ਹੀ ਦਿੰਦੇ ਆ। ਚੰਗੀ ਵਹਿੜ ਆ ਤੇ ਜਿਹੜਾ ਚਾਹਵਾਨ ਵੀਰ ਹੋਇਆ ਜ਼ਰੂਰ ਕਨੈਕਟ ਕਰਿਓ। ਕਿੰਨੇ ਦੁੱਧ ਦੀ ਐਰਕੀ ਗਾਰੰਟੀ ਦੇ ਦਾਂਗੇ ਆਪਾਂ ਇਹਦੀ?
ਬੱਤੀ ਤੇਤੀ ਕਿਲੋ ਦੀ ਦਿਨਾ ਜੀ।
ਬੱਤੀ ਤੇਤੀ ਕਿਲੋ ਦੁੱਧ ਦੀ ਗਾਰੰਟੀ ਆ ਆਪਣੀ ਹੈ।
ਹਾਂ, ਉਹ ਵੀ ਗਰਮੀ ਕਰਕੇ, ਜੇ ਕਿਤੇ ਸਿਆਲਾਂ 'ਚ ਹੁੰਦੀ ਤੇ ਇਹ ਚਾਲੀ ਤੋਂ ਬਾਹਰ ਜਾਣੀ ਸੀਗੀ।
ਠੀਕ ਆ, ਦੇਖ ਸਕਦੇ ਦੋਸਤੋ।
ਪਿਛਲੇ ਪਿਛਲੀ ਵਾਰੀ ਵੀ ਇਹ ਗਰਮੀ 'ਚ ਹੀ ਸੂਈ ਆ।
ਠੀਕ ਆ, ਠੀਕ ਆ।
ਹਾਂ,
ਦੇਖ ਸਕਦੇ ਆ ਖੜਨੀ ਖੁੜਨੀ ਵਹਿੜ ਦੀ, ਐਂ ਖੜਦੀ ਦੋਸਤੋ ਨੁਕਰੀ ਘੋੜੀ ਵਾਂਗੂ, ਦੇਖ ਸਕਦੇ ਆ। ਬਹੁਤ ਸੋਹਣੀ ਵਹਿੜ ਆ। ਤੇ ਜਿਹੜੀ ਆਪਣੀ ਮੱਝ ਆ ਇਹਦਾ ਕਿੰਨਾ ਟਾਈਮ ਪਿਆ?
ਮੱਝ ਦੇ ਵਿੱਚ ਵੀ ਬਸ ਰਹਿ ਗਏ, ਇਹਦੇ 'ਚ ਵੀਹ ਦਿਨ ਪਏ ਆ।
ਵੀਹ ਦਿਨ।
ਹਾਂ
ਜੇ ਅੱਜ ਕੋਈ ਮੰਗੂਗਾ ਇਹ ਸੇਲ ਕਰ ਦਾਂਗੇ।
ਹਾਂ, ਜੇ ਕੋਈ ਮੁੱਲ ਦਊ। ਆਹ ਕੱਟਾ ਇਹਦਾ ਪਿਛਲੇ ਸੂਏ ਦਾ,
ਠੀਕ ਆ,
ਵੇਖ ਲਓ, ਕੋਈ ਐ ਨੀਗਾ।
ਠੀਕ ਆ,
ਘਰ ਦੇ ਆ ਮੇਰੇ ਦੋਨੇ ਪਸ਼ੂ।
ਠੀਕ ਆ। ਦੋਸਤੋ ਇਹ ਬਾਈ ਦੇ ਘਰ ਦੇ ਪਸ਼ੂ ਆ, ਇਹ ਮਗਰ ਮਗਰਲੇ ਸੂਏ ਦਾ ਕੱਟਾ। ਇਹਨੇ ਕਿੰਨਾ ਦੁੱਧ ਦੇ ਗਈ ਸੀ ਪਿਛਲੇ ਸੂਏ 'ਚ?
ਮੇਰੇ ਕੋਲੇ ਅੱਠ ਅੱਠ ਕਿਲੋ ਡੰਗ ਦਾ, ਕਿਤੇ ਸਾਢੇ ਅੱਠ ਕਿਲੋ ਡੰਗ ਦਾ ਐਂ ਦਿੰਦੀ ਰਹੀ ਆ।
ਠੀਕ ਆ,
ਜ਼ਿਆਦੇ ਕਰਦੀ ਆ। ਹੁਣ ਉਹ ਬੱਚੇ ਨੂੰ ਮੈਂ ਠਾਇਆ ਤੇ ਹੁਣ ਇਹਨੂੰ ਆਏ ਆ ਵੀ
ਠੀਕ ਆ।
ਹਾਂ
ਇਹ ਆਪਣੀ ਵੀਡੀਓ ਤੇ ਬੰਦੇ ਆਏ ਸੀ ਤੇਰੇ ਕੋਲੇ ਹਨਾ, ਤੇ ਉਹਦੇ ਇਹਦੀ ਚੰਗੀ ਕੀਮਤ ਭਰਦੇ ਸੀ ਕੱਚੀ ਦੀ।
ਹਾਂ, ਕੱਚੀ ਦੀ ਭਰਦੇ ਸੀ। ਮੈਂ ਕਿਹਾ ਨਹੀਂ ਵੀ ਮੈਂ ਤਿਆਰ ਕਰਕੇ ਵੇਚੂੰਗਾ ਮੈਂ।
ਠੀਕ ਆ।
ਹਾਂ,
ਦੋਸਤੋ ਬਾਈ ਨੂੰ ਆਪਣੀ ਵੀਡੀਓ ਤੋਂ ਬਾਈ ਕੋਲੋਂ ਮੱਝ ਖਰੀਦੀ ਸੀ ਬੰਦਿਆਂ ਨੇ, ਮਾਨਸਾ ਲਈ ਦੇ ਬੰਦੇ ਸੀਗੇ, ਤੇ ਚੰਗੀ ਕੀਮਤ ਉਹਦੇ ਜੋੜੇ ਦਾ ਲਾਉਂਦੇ ਸੀ, ਕੱਟੇ ਦਾ ਤੇ ਇਹਦਾ ਦੋਵੇਂ ਇਕੱਠੇ ਹੀ ਲੈਂਦੇ ਸੀ ਉਹ। ਤੇ ਕਿੰਨਾ ਦੁੱਧ ਚੋਇਆ ਸੀਗਾ ਆਪਾਂ ਦੱਸਿਆ?
ਇਹਦੇ ਅੱਠ ਕਿਲੋ ਤੋਂ ਉੱਤੇ ਡੰਗ ਦਾ ਚੋਇਆ ਮੈਂ, ਸਾਢੇ ਅੱਠ ਕਿਲੋ ਵੀ ਚੋ ਲੈਂਦਾ, ਕਿਸੇ ਦਿਨ ਨੌ ਕਿਲੋ ਵੀ ਕੱਢ ਲੈਂਦੀ ਕੱਢ ਦਿੰਦੀ ਸੀ, ਜਾਨੀ ਸੇਵਾ ਤੇ ਆ ਆਪਦੀ।
ਯਾਨੀ ਕਿ ਸਤਾਰਾਂ ਸਤਾਰਾਂ ਸੋਲਾਂ ਸਤਾਰਾਂ ਕਿੱਲੋ ਦੁੱਧ ਨਾਰਮਲ ਸੇਵਾ ਤੇ।
ਹਾਂ, ਨਾਰਮਲ ਸੇਵਾ ਤੇ। ਹਾਂ ਹਾਂ,
ਦੇਖ ਸਕਦੇ ਦੋਸਤੋ ਇਹ ਵੀ ਚੰਗੀ ਮੈਂਹ ਆ। ਪਸ਼ੂ ਬਾਈ ਦੇ ਦੋਵੇਂ ਹੀ ਅੱਜ ਟੌਪ ਦੇ ਨਗੀਨੇ ਹੀ ਵਿਖਾਏ ਆ ਤੁਹਾਨੂੰ ਦੋਸਤੋ। ਤੇ ਮੁੱਲ ਇਹਦਾ ਵੈੜ ਦਾ ਆਪਾਂ
ਫੋਨ ਤੇ ਹੀ ਕਰਾਂਗੇ ਬਾਈ।
ਠੀਕ ਆ, ਹੋਊਗਾ ਜਾਇਜ਼।
ਜੈ ਜੀ। ਹਾਂ, ਇਹ ਨਹੀਂ ਗੱਲ ਗੀ।
ਨੰਬਰ ਬੋਲ।
ਨੜਿਨਵੇਂ ਇਕਤਾਲੀ ਨੜਿਨਵੇਂ ਤਿੰਨ ਪਚਾਸੀ।
ਹਾਂ ਠੀਕ ਆ। ਤੇ ਮੱਝ ਦਾ ਮੁੱਲ ਵੀ ਫੋਨ 'ਤੇ।
ਹਾਂ, ਇਹਦਾ ਵੀ ਫੋਨ ਤੇ ਹੋਊ।
ਠੀਕ ਆ ਦੋਸਤੋ ਬਾਈ ਦਾ ਨੰਬਰ ਹੈਗਾ ਨੜਿਨਵੇਂ।
ਕੋਈ ਆਪਾਂ ਨੂੰ ਬਾਹਲਾ ਜ਼ਿਆਦੇ ਆਏ ਨੀਗਾ ਵੀ ਵੀ ਸੱਟ ਕੇ ਦੇਣੇ ਹੀ ਆ, ਕਿਉਂਕਿ ਮੇਰੇ ਕਿਉਂਕਿ ਦੋਨੇ ਮੇਰੇ ਪਸ਼ੂਆਂ ਤੇ ਮੈਨੂੰ ਵਿਸ਼ਵਾਸ ਆ, ਗਾਰੰਟੀ ਕਰਕੇ ਦੇਊਂਗਾ ਮੈਂ। ਇਹ ਨਹੀਂ ਗੱਲ ਵੀ ਖੋਟੇ ਆ।
ਠੀਕ ਆ, ਠੀਕ ਆ, ਠੀਕ।
ਹਾਂ, ਵੀ ਅਗਲਾ ਕਹਿੰਦਾ ਖਣੀ ਕੱਚੀ ਦੀ, ਉਹ ਤਾਂ ਤੂੰ ਕਹਿਣ ਲੱਗ ਗਿਆ ਕਰਕੇ ਮੈਂ ਚੱਲ ਪਾ ਦਿੰਨੇ ਆ, ਤੇ ਪਰ ਮੈਨੂੰ ਆਏ ਨੀਗਾ ਮਾਣ ਆ ਇਹਨਾਂ ਤੇ ਦੋਵਾਂ ਤੇ।
ਹਾਂ ਹਾਂ ਹਾਂ, ਠੀਕ ਆ। ਦੋਸਤੋ ਬਾਈਆਂ ਦਾ ਵੀ ਆਪਾਂ ਨੂੰ ਪੂਰਾ ਹੀ ਮਾਣ ਆ, ਤੇ ਤਾਂ ਕੱਚੀਆਂ ਤੁਹਾਨੂੰ ਵਿਖਾ ਦੀਆਂ, ਪਰ ਮੁੱਲ ਉਹ ਜਾਂ ਕੱਚੀਆਂ ਦੇ ਹਿਸਾਬ ਨਾਲ ਹੀ ਕੀਤਾ ਜਾਊਗਾ, ਹੋਊਗਾ ਵੀ ਜਾਇਜ਼। ਅਤੇ ਜਿੱਦੇ ਤਿਆਰ ਹੋਊਗਾ ਉੱਦੇ ਵੀਡੀਓ 'ਚ ਹੀ ਮੁੱਲ ਕਰਾ ਦਾਂਗੇ ਆਪਾਂ ਇਹਨਾਂ ਦਾ।
ਜੇ ਆਹ ਵੀਡੀਓ ਤੇ ਸੇਲ ਹੋਊਗੀਆਂ ਤਾਂ ਠੀਕ ਆ, ਨਹੀਂ ਦੂਰੀ ਵਾਰ ਵੀਡੀਓ ਫੇਰ ਪਾਵਾਂਗੇ ਆਪਾਂ ਜਦੋਂ ਜਮਾਂ ਸਿਖਰਾਂ ਤੇ ਵੈੜ ਸੂਣ ਵਾਲੀ ਹੋਈ।
ਜਿੱਦੇ ਤਿਆਰ ਹੋਈ ਉਹਦੇ ਪਾਵਾਂਗੇ।
ਹਾਂ, ਸਹੀ ਆ। ਵੀਡੀਓ ਸ਼ੇਅਰ ਕਰ ਦਿਓ।
ਇਹਦਾ ਬਹੁਤ ਜ਼ਿਆਦੇ ਨੇ।
ਚਮਕ ਚੁਮਕ ਬਹੁਤ ਆ ਵੈੜ ਦੀ ਦੋਸਤੋ, ਬਹੁਤ ਚੰਗੀ ਵੈੜ ਆ। ਖੜਨੀ ਤਾਂ ਦੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਖੜਦੀ ਆ ਇਹ। ਤੇ ਵੀਡੀਓ ਸ਼ੇਅਰ ਕਰ ਦਿਓ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।
ਜਦੋਂ ਭਰ ਗਈ ਉਦੋਂ ਐ ਪੱਟ ਚੌੜੇ ਕਰ ਕਰ।
ਠੀਕ ਆ ਬਈ, ਧੰਨਵਾਦ ਦੋਸਤੋ।